Punjab ਦੇ ਵਿੱਚ ਇੱਕ ਵਾਰ ਫਿਰ ਸੈਂਟਰ ਦੀਆਂ ਏਜੰਸੀਆਂ ਵੱਲੋਂ ਰੇਡ ਕੀਤੀ ਗਈ ਹੈ ਤੇ ਰੇਡ ਕੀਤੀ ਗਈ ਹੈ ਪੰਜਾਬ ਦੇ ਵੱਡੇ ਕਲੋਨਾਈਜ਼ਰਾਂ ਦੇ ਠਿਕਾਣਿਆਂ ਦੇ ਉੱਤੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ludhiana ਦੀਆਂ। ludhiana ਦੇ ਵਿਕਾਸ ਪਾਸੀ ਨਾਮ ਦੇ ਵੱਡੇ ਕਲੋਨਾਈਜ਼ਰ ਨੇ, Apple Heights ਨਾਮ ਦਾ ਇਹਨਾਂ ਦਾ ਬ੍ਰਾਂਡ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਵੱਲੋਂ ਕਲੋਨਾਈਜ਼ਰ ਅਤੇ ਮੋਲ ਜਿਹੜੇ ਨੇ ਬਣਾਏ ਗਏ ਨੇ। ਤੇ ਅੱਜ ਸੈਂਟਰ ਦੀ ਏਜੰਸੀਆਂ ਵੱਲੋਂ ਇਹਨਾਂ ਦੇ ਘਰ ਦੇ ਉੱਤੇ ਅੱਜ ਸਵੇਰ ਤੋਂ ਹੀ 7:30 ਵਜੇ ਤੋਂ ਰੇਡ ਕੀਤੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕਿ ed ਵੱਲੋਂ ਇਹ ਰੇਡ ਕੀਤੀ ਗਈ ਹੈ। ਬੇਸ਼ੱਕ ਹਜੇ ਤੱਕ ਅਧਿਕਾਰਿਕ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ, ਪਰ ਸਾਡੇ ਸੂਤਰ ਦੱਸਦੇ ਨੇ ਕਿ ed ਵੱਲੋਂ ਇਹ ਰੇਡ ਪੰਜਾਬ ਦੇ ਵੱਖ-ਵੱਖ ਜਗ੍ਹਾ ਤੇ ਕੀਤੀ ਜਾ ਰਹੀ ਹੈ ਤੇ ਇਹ ਰੇਡ ਕੀਤੀ ਜਾ ਰਹੀ ਹੈ ਵਿਕਾਸ ਪਾਸੀ ਨਾਮ ਦੇ ਵੱਡੇ ਕਲੋਨਾਈਜ਼ਰ ਦੀ, ਜਿਨ੍ਹਾਂ ਦਾ Apple Heights ਨਾਮ ਦਾ ਬ੍ਰਾਂਡ ਹੈ, ਜਿਸ ਦੇ ਤਹਿਤ ਪੰਜਾਬ ਦੇ ਕਈ ਸ਼ਹਿਰਾਂ ਦੇ ਵਿੱਚ ਇਹਨਾਂ ਵੱਲੋਂ ਮੋਲ ਜਿਹੜੇ ਕਮਰਸ਼ੀਅਲ ਮੋਲ ਬਣਾਏ ਗਏ ਨੇ, ਕਈ ਰੈਜ਼ੀਡੈਂਸ਼ੀਅਲ ਪ੍ਰੋਜੈਕਟ ਵੀ ਬਣਾਏ ਗਏ ਨੇ। ludhiana ਦੇ ਵਿੱਚ ਵੀ ਇਹਨਾਂ ਦੀ ਕਾਫੀ ਜਿਹੜੀ ਹੈ ਜ਼ਮੀਨ ਕਲੋਨਾਈਜ਼ਰ ਦੇ ਤੌਰ ਤੇ ਇਹਨਾਂ ਵੱਲੋਂ ਲਿੱਤੀ ਗਈ ਸੀਗੀ ਤੇ ਪੰਜਾਬ ਦੇ ਵਿੱਚ ਜ਼ੀਰਕਪੁਰ ਅਤੇ ਹੋਰ ਚੰਡੀਗੜ੍ਹ ਦੇ ਨਾਲ ਦੇ ਇਲਾਕਿਆਂ ਦੇ ਵਿੱਚ ਕਈ ਪ੍ਰੋਜੈਕਟ ਇਹਨਾਂ ਵੱਲੋਂ ਬਣਾ ਕੇ ਡਿਲੀਵਰ ਕਰ ਦਿੱਤੇ ਗਏ ਨੇ ਤੇ ਕਈ ਪ੍ਰੋਜੈਕਟਾਂ ਦਾ ਨਵਾਂ ਨਿਰਮਾਣ ਇਹਨਾਂ ਵੱਲੋਂ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ludhiana ਦੇ ਉਸ ਘਰ ਦੀਆਂ ਜਿੱਥੇ ਵਿਕਾਸ ਪਾਸੀ ਰਹਿੰਦੇ ਨੇ, ਜਿੱਥੇ ਅੱਜ ਸਵੇਰ ਤੋਂ ਹੀ ਸੈਂਟਰ ਦੀ ਏਜੰਸੀਆਂ ਵੱਲੋਂ ਦਬਿਸ਼ ਦਿੱਤੀ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹ ਉਹ ਗੱਡੀਆਂ ਨੇ ਜਿਨ੍ਹਾਂ ਦੇ ਵਿੱਚ ਬੈਠ ਕੇ ਅਧਿਕਾਰੀ ਜਿਹੜਾ ਵਾ ਰੇਡ ਕਰਨ ਵਾਸਤੇ ਪਹੁੰਚੇ ਹੋਏ ਨੇ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਕਾਸ ਪਾਸੀ ਦਾ ਉਹ ਘਰ ਹੈ ਜਿਸ ਘਰ ਦੇ ਵਿੱਚ ਉਹ ਰਹਿੰਦੇ ਨੇ। ਤਾਂ ਮਾਮਲਾ ਕੀ ਹੈ ਹਜੇ ਇਸ ਬਾਰੇ ਕਲੀਅਰ ਨਹੀਂ ਹੋਇਆ ਤੇ ਨਾ ਹੀ ਕਿਸੇ ਤਰ੍ਹਾਂ ਦੀ ਕੋਈ ਅਧਿਕਾਰਿਕ ਪੁਸ਼ਟੀ ਹੋਈ ਹੈ। ਤਾਂ ਪਰ ਸੂਤਰ ਦੱਸਦੇ ਨੇ ਕਿ ਕੋਈ ਪੁਰਾਣਾ ਮਾਮਲੇ ਦੇ ਵਿੱਚ ਇਹ ਰੇਡ ਕੀਤੀ ਗਈ ਹੈ, ਕਿਉਂਕਿ ਜਿਹੜੇ ਨੇ ਵਿਕਾਸ ਪਾਸੀ ਕਾਫੀ ਹਾਈ ਪ੍ਰੋਫਾਈਲ ਰਹਿੰਦੇ ਨੇ ਤੇ ਰਾਜਨੀਤਿਕ ਜਗਤ ਦੀ ਗੱਲ ਕੀਤੀ ਜਾਵੇ ਜਾਂ ਪੰਜਾਬੀ ਫਿਲਮ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਵੱਡੇ ਦਿੱਗਜ ਅਕਸਰ ਇਹਨਾਂ ਦੇ ਘਰ ਜਾਂ ਇਹਨਾਂ ਦੇ ਪ੍ਰੋਜੈਕਟਾਂ ਦੇ ਉੱਤੇ ਆਉਂਦੇ ਰਹੇ ਨੇ। ਤਾਂ ਹੁਣ ਇਹ ed ਵੱਲੋਂ ਦੱਸਿਆ ਜਾ ਰਿਹਾ ਕਿ ਰੇਡ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿੰਦੇ ਹਾਂ। ਇਹ ਉਹ ਘਰ ਹੈ ਜਿੱਥੇ ਵਿਕਾਸ ਪਾਸੀ ਰਹਿੰਦੇ ਨੇ। ludhiana ਦੇ ਵਿੱਚ ਇਹ ਉਹ ਘਰ ਹੈ ਤੇ ludhiana ਸਹਿਤ ਹੋਰ ਸ਼ਹਿਰਾਂ ਦੇ ਵਿੱਚ ਵੀ ਦੱਸਿਆ ਜਾ ਰਿਹਾ, ਸੂਤਰ ਦੱਸਦੇ ਨੇ ਕਿ ed ਵੱਲੋਂ ਲਗਾਤਾਰ ਰੇਡ ਕੀਤੀ ਗਈ ਹੈ। ਮਾਮਲਾ ਕੀ ਹੈ ਉਸ ਦੇ ਬਾਰੇ ਹਜੇ ਤੱਕ ਕਿਸੇ ਵੀ ਤਰ੍ਹਾਂ ਦਾ ਕੋਈ ਖੁਲਾਸਾ ਨਹੀਂ ਹੋਇਆ, ਪਰ ਸੂਤਰ ਇਹ ਵੀ ਦੱਸਦੇ ਨੇ ਕਿ ਕੋਈ 2006 ਦਾ ਪੁਰਾਣਾ ਮਾਮਲਾ ਹੈ ਜਿਸ ਦੇ ਤਹਿਤ ਇਹ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਲਗਾਤਾਰ ਰੇਡ ਚੱਲਦੀ ਹੋਈ ਨਜ਼ਰ ਆ ਰਹੀ ਹੈ ਤੇ ਵੱਖ-ਵੱਖ ਠਿਕਾਣਿਆਂ ਤੇ ਇਹ ਰੇਡ ਕੀਤੀ ਗਈ ਹੈ। ਤਾਂ ਪੰਜਾਬ ਦੇ ਵਿੱਚ ਲਗਾਤਾਰ ਸੈਂਟਰ ਦੀਆਂ ਏਜੰਸੀਆਂ ਵੱਲੋਂ ਪਿਛਲੇ ਕਾਫੀ ਸਮੇਂ ਤੋਂ ਦਬਿਸ਼ ਦਿੱਤੀ ਜਾਂਦੀ ਰਹੀ ਹੈ। ਤਾਂ ਇੱਕ ਵਾਰ ਫਿਰ ਸੈਂਟਰ ਦੀਆਂ ਏਜੰਸੀਆਂ ਵੱਲੋਂ ਪੰਜਾਬ ਦੇ ਵੱਡੇ ਕੋਲੋਨਾਈਜ਼ਰ ਵਿਕਾਸ ਪਾਸੀ ਦੇ ਠਿਕਾਣਿਆਂ ਦੇ ਉੱਤੇ ਦਬਿਸ਼ ਦਿੱਤੀ ਗਈ ਹੈ। ਤਾਂ ludhiana ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਜਗ੍ਹਾ ਤੇ ਵਿਕਾਸ ਪਾਸੀ ਦਾ ਰਿਹਾਇਸ਼ ਹੈ, ਜਿਸ ਜਗ੍ਹਾ ਤੇ ਵਿਕਾਸ ਪਾਸੀ ਰਹਿੰਦੇ ਨੇ, ਉਸ ਜਗ੍ਹਾ ਤੇ ਵੀ ਰੇਡ ਚੱਲਦੀ ਹੈ। ਤੇ ਇਸ ਦੇ ਨਾਲ ਹੀ ਜ਼ੀਰਕਪੁਰ ਅਤੇ ਹੋਰ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਵੀ ਜਿੱਥੇ ਜਿੱਥੇ ਵਿਕਾਸ ਪਾਸੀ ਵੱਲੋਂ ਜਿਹੜਾ ਵਾ ਕਲੋਨਾਈਜ਼ਰ ਦੇ ਤੌਰ ਤੇ ਜਿਹੜੇ ਪ੍ਰੋਜੈਕਟ ਕੱਟੇ ਗਏ ਨੇ, ਪ੍ਰੋਜੈਕਟ ਤਿਆਰ ਕੀਤੇ ਗਏ ਨੇ, ਉਸ ਜਗ੍ਹਾ ਤੇ ਵੀ ਸੂਤਰ ਦੱਸਦੇ ਨੇ ਕਿ ਉਸ ਜਗ੍ਹਾ ਤੇ ਵੀ ਰੇਡ ਕੀਤੀ ਜਾ ਰਹੀ ਹੈ। ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਸੈਂਟਰ ਦੀਆਂ ਏਜੰਸੀਆਂ ਵੱਲੋਂ ਦਬਿਸ਼ ਦਿੱਤੀ ਗਈ ਹੈ ਤੇ ਈਡੀ ਵੱਲੋਂ ਕਿਹਾ ਜਾ ਰਿਹਾ ਕਿ ਇਹ ਰੇਡ ਕੰਡਕਟ ਕੀਤੀ ਗਈ ਹੈ। ਮਾਮਲਾ ਕੀ ਹੈ, ਇਹ ਹਜੇ ਕਲੀਅਰ ਨਹੀਂ ਹੋਇਆ, ਪਰ ਸਾਡੇ ਸੂਤਰ ਦੱਸਦੇ ਨੇ ਕਿ ਕੋਈ ਪੁਰਾਣੇ ਮਾਮਲੇ ਦੇ ਵਿੱਚ, 2006 ਦੇ ਕੋਈ ਪੁਰਾਣੇ ਮਾਮਲੇ ਦੇ ਵਿੱਚ ਇਹ ਜਿਹੜੀ ਹੈ ਰੇਡ ਕੀਤੀ ਗਈ ਹੈ। ਗੌਰਤਲਬ ਹੈ ਕਿ ਵਿਕਾਸ ਪਾਸੀ ਦੇ ਪਰਲ ਗਰੁੱਪ ਦੇ ਜਿਹੜੇ ਮਾਲਕ ਸੀਗੇ, ਉਹਨਾਂ ਦੇ ਨਾਲ ਵੀ ਕਾਫੀ ਨਜ਼ਦੀਕੀਆਂ ਪੁਰਾਣੇ ਸਮੇਂ ਦੇ ਵਿੱਚ ਰਹੀਆਂ ਵਾ। ਪਰ ਹੁਣ ਜਿਹੜਾ ਵਾ ਇਹ ਮਾਮਲਾ ਜਿਹੜਾ ਵਾ ਕੀ ਕਿਸ ਮਾਮਲੇ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ, ਇਹ ਦੇਖਣ ਵਾਲੀ ਗੱਲ ਹੋਏਗੀ। ਬੇਸ਼ੱਕ ਅੱਜ ਸਵੇਰ ਤੋਂ ਹੀ ਲਗਾਤਾਰ ਈਡੀ ਵੱਲੋਂ ਰੇਡ ਕੀਤੀ ਜਾ ਰਹੀ ਹੈ ਤੇ ਕਦੋਂ ਇਹ ਰੇਡ ਖਤਮ ਹੁੰਦੀ ਹੈ ਤੇ ਇਸ ਰੇਡ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਵਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਤਾਂ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਵੱਡੇ ਕੋਲੋਨਾਈਜ਼ਰਾਂ ਦੇ ਉੱਤੇ ਈਡੀ ਵੱਲੋਂ ਦਬਿਸ਼ ਦਿੱਤੀ ਗਈ ਹੈ ਤੇ ludhiana ਦੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, punjab tak, ludhiana।